ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਨਾ ਵਲੌਗ ਕਰਨ ਲੱਗੇ ਹਾਂ, ਅੱਜ ਵਲੌਗ ਕਰਨ ਲੱਗੇ ਸਟਾਰਟ ਸ਼ਾਮ ਨੂੰ। ਤੇ ਗਰਮੀ ਬੜੀ ਜ਼ਿਆਦਾ ਆ ਤੇ ਸਿੰਪਲ ਸੋਬਰ ਜਿਹਾ, ਜੇ ਸਵੇਰ ਤੋਂ ਵਲੌਗ ਸਟਾਰਟ ਕਰਦੇ ਆ ਨਾ ਤੇ ਸ਼ਾਮ ਤੱਕ ਜ਼ਿਆਦਾ ਲੰਮਾ ਬਣ ਜਾਂਦਾ ਹੈਗਾ, ਹਨਾ। ਜੇਕਰ ਕਲਿੱਪਸ ਲਈ ਜਾਂਦੇ ਆ ਤੇ ਫਿਰ ਮੈਂ ਕਈ ਵਾਰ ਕੀ ਕਰਦੀ ਆ, ਪਿਛਲਾ ਹਿੱਸਾ ਸ਼ਾਮ ਵਾਲਾ ਰਹਿ ਵੀ ਜਾਂਦਾ ਹੈਗਾ। ਇੱਕ ਦੋ ਵਲੌਗ ਦਾ ਇਦਾਂ ਹੋਇਆ ਕਿ ਸ਼ਾਮ ਵਾਲਾ ਮੈਨੂੰ ਸਕਿਪ ਕਰਨਾ ਪਿਆ, ਫਿਰ ਇਸ ਤਰ੍ਹਾਂ ਪਾਉਂਦੀ ਹਾਂ, ਕਿਉਂਕਿ ਜੇ 20 ਮਿੰਟ ਤੋਂ ਉੱਪਰ ਪਾਉਂਦੇ ਹਾਂ, ਜ਼ਿਆਦਾ ਵੱਡਾ ਹੋ ਜਾਂਦਾ ਵਲੌਗ, ਦੇਖਿਆ ਨਹੀਂ ਜਾਂਦਾ। ਤੇ ਮੈਂ ਕੋਸ਼ਿਸ਼ ਕਰਦੀ 18 ਮਿੰਟ ਲਾਸਟ, 16, 17, 18 ਮਿੰਟ ਦਾ ਵਲੌਗ ਰੱਖਦੀ ਹਾਂ। ਚਲੋ ਜੀ, ਅੱਜ ਆਪਾਂ ਵਲੌਗ ਤਾਂ ਹੀ ਮੈਂ ਛੋਟਾ ਜਿਹਾ ਸਟਾਰਟ ਕਰਿਆ, ਛੋਟਾ ਜਿਹਾ ਹੀ ਬਣਾਵਾਂਗੇ ਆਪਾਂ। ਤੇ ਅੱਜ ਆਪਾਂ ਕਿਚਨ ਦਾ ਬਣਾਵਾਂਗੇ, ਰੋਟੀ ਸਬਜ਼ੀ ਦਾ ਬਣਾ ਲੈਂਦੇ ਹਾਂ। ਚਲੋ ਜੀ, ਅੱਜ ਫਸਟ ਆਫ ਆਲ ਤਾਂ ਮੈਂ ਧਰਨ ਲੱਗੀ ਹਾਂ ਮਿਕਸ ਦਾਲ। ਆ ਨਾ ਮੈਂ ਭਿਉਂ ਕੇ ਰੱਖੀ ਸੀ, ਦੇਖੋ ਚਾਰ ਪੰਜ ਤਰ੍ਹਾਂ ਦੀ ਜਿਹੜੀ ਦਾਲ ਹੁੰਦੀ ਆ ਆਪਣੀ, ਸਾਰੀਆਂ ਦਾਲਾਂ ਮੈਂ ਮਿਕਸ ਕਰਕੇ ਨਾ ਤੇ ਭਿਉਂ ਕੇ ਰੱਖਤੀ ਸੀ। ਸਵੇਰ 11, 10, 11 ਵਜੇ ਦੀ ਗੱਲ ਆ, ਤੇ ਇਹ ਬਿਲਕੁਲ ਫੁੱਲ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਤੜਕਾ ਲਾ ਦਾਂਗੇ, ਸਿੰਪਲ ਸੋਬਰ ਤੜਕਾ ਜਿਹੜਾ ਉਹ ਲਗਾ ਦਾਂਗੇ ਆਪਾਂ। ਤੇ ਅੱਜ ਤੁਹਾਡੇ ਨਾਲ ਆਪਾਂ ਇੱਧਰ ਕਿਚਨ ਦਾ ਹੀ ਵਲੌਗ ਸ਼ੇਅਰ ਕਰਾਂਗੇ, ਓਨੇ ਕੁ ਟਾਈਮ ਦਾ ਬਣ ਜਾਏਗਾ ਜਿੰਨੇ ਕੁ ਦਾ ਆਪਾਂ ਵਲੌਗ ਪਾਉਣਾ, ਹਨਾ। ਚਲੋ ਨਾਗਾ ਵੀ ਨਾ ਪਊਗਾ ਆਪਣਾ। ਤੇ ਕੁੱਕਰ ਧਰਿਆ ਆਪਾਂ। ਲਓ ਜੀ, ਇਹ ਨਾ ਥੋੜੀ ਹੈਵੀ ਬਾਹਲੀ ਹੈ, ਇਹ ਚੱਕ ਕੇ ਐਂ ਕਰਕੇ ਲਿਆਉਣੀ ਪੈਂਦੀ ਆ। ਤੇ ਤੇਲ ਨਾ ਬੋਤਲ 'ਚ ਪਿਆ ਸੀਗਾ ਤੇ ਇਹੀ ਆਪਾਂ ਪਾ ਲਿਆ ਆ। ਮੈਂ ਕਿਹਾ ਚਲੋ ਪਹਿਲਾਂ ਆਪਾਂ ਦਾਲ ਨੂੰ ਤੜਕਾ ਲਾ ਦਈਏ ਤੇ ਫਿਰ ਆਪਾਂ ਕਰਦੇ ਗੱਲਬਾਤ। ਗੱਲਬਾਤ ਕੀ, ਆਪਾਂ ਨਾਲ ਨਾਲ ਵਲੌਗ ਸ਼ੂਟ ਕਰ ਲੈਂਦੇ, ਨਾਲ ਨਾਲ ਗੱਲਾਂ ਬਾਤਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ। ਤੇਲ ਨਾ ਕੁੱਕਰ ਪਹਿਲਾਂ ਧਰ ਕੇ ਗਈ ਸੀ, ਗਰਮ ਹੋ ਗਿਆ ਆ। ਹੁਣ ਆਪਾਂ ਜੀਰਾ ਪਾ ਲੈਂਦੇ ਹਾਂ। ਆਹ ਵਾਲੇ ਮਿਕਸ ਦਾਲ ਦੇ ਸਾਰੀਆਂ ਦਾਲਾਂ ਮਿਕਸ। ਜਦੋਂ ਨਾ ਤੇ ਕੁੱਕਰ ਜਾਂ ਤੇਲ ਜ਼ਿਆਦਾ ਗਰਮ ਹੋ ਜੇ, ਫਿਰ ਨਾ ਲਸਣ ਥੱਲੇ ਲੱਗਣ ਲੱਗ ਜਾਂਦਾ, ਕਾਲਾ ਹੋ ਜਾਂਦਾ। ਇਸ ਕਰਕੇ ਪਹਿਲਾਂ ਹੀ ਮੈਂ ਨਾਲ ਦੀ ਨਾਲ ਪਿਆਜ਼ ਪਾ ਦਿੰਦੀ ਹਾਂ। ਲਓ ਜੀ।
ਬਾਹਲੇ ਜਿਹੜੇ ਪਿਆਜ਼ ਉਹਨੂੰ ਕਾਲਾ ਜਿਹਾ ਨਹੀਂ ਆਪਾਂ ਕਰਨਾ, 2 ਕੁ ਮਿੰਟ ਹੋਰ ਭੁੰਨਾਂਗੇ ਆਪਾਂ। ਲਸਣ ਦੀ ਇੱਕ ਗੰਢੀ ਪਾਈ ਆ, ਲਸਣ ਜ਼ਰੂਰੀ ਹੈ ਦਾਲਾਂ ਦੂਲਾਂ 'ਚ। ਦਾਲਾਂ ਤੁਹਾਨੂੰ ਪਤਾ ਪ੍ਰੋਟੀਨ ਨਾਲ ਭਰਪੂਰ ਹੁੰਦੀਆਂ ਨੇ, ਇਸ ਕਰਕੇ ਦਾਲ ਹਫ਼ਤੇ 'ਚ ਇੱਕ ਦੋ ਵਾਰ ਤਾਂ ਦਾਲ ਬਣਾਇਆ ਕਰੋ ਤੇ ਖਾਇਆ ਕਰੋ। ਪਹਿਲਾਂ ਵਿੱਚੋਂ ਜੇ ਅਸੀਂ ਘਟ ਗਏ ਸੀਗੇ ਤੇ ਪਹਿਲਾਂ ਖਾਂਦੇ ਵੀ ਬਹੁਤ ਸੀ ਅਸੀਂ ਦਾਲਾਂ, ਤੇ ਫਿਰ ਘਟ ਗਏ ਸੀ। ਹੁਣ ਦੁਬਾਰਾ ਹਫ਼ਤੇ 'ਚ ਦੋ ਦਿਨ ਦਾਲ ਬਣਾ ਹੀ ਲੈਂਦੇ ਹਾਂ। ਲਓ ਜੀ, ਹੁਣ ਮਸਾਲੇ ਪਾਉਣੇ ਆਪਾਂ। ਮਸਾਲਾ ਆਪਣਾ ਹੋ ਗਿਆ। ਦੇਖੋ, ਬਾਹਲੇ ਕਾਲੇ ਜਿਹੇ ਨਹੀਂ ਪਿਆਜ਼ ਕਰਨੇ। ਹੁਣ ਆਪਾਂ ਮਸਾਲੇ ਜਿਹੜੇ ਵਿੱਚ ਪਾਉਣੇ ਉਹ ਪਾ ਦਿੰਦੇ ਹਾਂ। ਅੱਜ ਮੈਂ ਹਿੰਗ ਸਟਾਰਟਿੰਗ ਪੁਆਇੰਟ ਤੇ ਤਾਂ ਹਿੰਗ ਦਾ ਪਾਊਡਰ ਹੀ ਆ ਆਪਣੇ ਕੋਲ। ਜੇ ਦਾਣੇ ਵਾਲੀ ਹੁੰਦੀ ਤਾਂ ਫਿਰ ਆਪਾਂ ਨੂੰ ਪਹਿਲਾਂ ਭੁੰਨਣੀ ਪੈਣੀ ਸੀ। ਇਸ ਕਰਕੇ ਹਿੰਗ ਪਾਵਾਂਗੇ ਥੋੜ੍ਹੀ ਜਿਹੀ ਆਪਾਂ। ਤੇ ਲਓ ਜੀ, ਨਾਲ ਪਾਵਾਂਗੇ ਆਪਾਂ ਕਾਲੀ ਮਿਰਚ ਵੀ ਪਾਵਾਂਗੇ ਤੇ ਬਾਕੀ ਸਾਰੇ ਮਸਾਲੇ ਜ਼ਰੂਰ ਪਾਵਾਂਗੇ। ਜਿਵੇਂ ਮਸਾਲਾ ਪਾਉਂਦੇ ਹੁੰਦੇ ਆਪਾਂ, ਹਲਦੀ ਪਾਉਂਦੇ ਹੁੰਦੇ ਹਾਂ, ਨਮਕ ਉਹਦੇ ਟੇਸਟ ਦੇ ਹਿਸਾਬ ਨਾਲ ਨਾ, ਤੇ ਜਿਹੜੀ ਲਾਲ ਮਿਰਚ, ਕਿਉਂਕਿ ਹਰੀ ਮਿਰਚ ਵੀ ਨਹੀਂ ਨਾ ਆਪਾਂ ਪਾਉਂਦੇ। ਲਓ ਜੀ, ਮਸਾਲਿਆਂ ਨੂੰ ਥੋੜ੍ਹਾ ਜਿਹਾ ਭੁੰਨ ਲਿਆ ਆਪਾਂ। 2 ਕੁ ਮਿੰਟ ਮਸਾਲਾ ਭੁੰਨ ਲਈਏ। ਲਓ ਜੀ, ਮੇਥੀ ਵੀ ਪਾ ਦਿੰਦੇ ਆਪਾਂ ਨਾਲ। ਧਨੀਏ ਦੀ ਜਗ੍ਹਾ ਜਿਹੜਾ ਗਰਮੀ ਦੇ ਵਿੱਚ ਮੇਥੀ ਕੰਮ ਕਰਦੀ ਹੈ। ਥੋੜ੍ਹਾ ਜਿਹਾ ਭੁੰਨ ਲਈਏ, ਫਿਰ ਆਪਾਂ ਦਾਲ ਵਗੈਰਾ ਪਾਉਂਦੇ। ਓਨਾ ਚਿਰ ਮਸਾਲੇ ਵਗੈਰਾ ਚੱਕ ਕੇ ਰੱਖ ਆਵਾਂ ਸਾਰੇ। ਅੱਜ ਮੈਂ ਕਹਿੰਦਾ ਚਲੋ ਮਿਕਸ ਦਾਲ ਬਣਾਉਂਦੇ ਹਾਂ। ਮਿਕਸ ਦਾਲ ਘੱਟ ਬਣਾਉਂਦੇ ਹੁੰਦੇ ਅਸੀਂ, ਜ਼ਿਆਦਾ ਮੂੰਗੀ ਮਸਰੀ ਬਣਾਉਂਦੇ ਹੁੰਦੇ ਹਾਂ। ਲਓ ਜੀ, ਹੁਣ ਆਪਾਂ ਦਾਲ ਪਾਉਂਦੇ ਹਾਂ ਇਹਦੇ ਵਿੱਚ। ਜਿਹੜਾ ਉਹਦੇ ਵਿੱਚ ਨਿਕਲਦਾ ਨੀ ਚਿੱਟਾ ਜਿਹਾ ਦਾਲ ਦਾ, ਜਦੋਂ ਭਿਉਂਦੇ ਆ ਨਾ, ਸਾਰਾ ਪਹਿਲਾਂ ਹੀ ਬਾਹਰ ਬੂਹਰ ਆ ਜਾਂਦਾ। ਬਾਕੀ ਵਾਸ਼ ਘੱਟੋ ਘੱਟ ਮੈਂ ਤਾਂ ਉਹ ਜਿੰਨਾ ਚਿਰ ਚਿੱਟਾ ਜਿਹਾ ਪਾਣੀ ਆਈ ਜਾਂਦਾ, ਓਨਾ ਚਿਰ ਵਾਸ਼ ਕਰਦੇ ਰਹਿਣੇ। ਫਿਰ ਉਹ ਨਾ ਜੇ ਕੁੱਕਰ 'ਚ ਸੀਟੀ ਮਰਾਉਂਦੇ ਹੋ, ਫਿਰ ਵਿੱਚੇ ਜੇ ਨਹੀਂ ਰਹਿੰਦਾ ਗਾ ਚਿੱਟਾ ਜਿਹਾ। ਲਓ ਜੀ, ਆਪਾਂ ਪਾਣੀ ਪਾਈਏ ਪਹਿਲਾਂ, ਕਿਉਂਕਿ ਹੁਣ ਪਾਣੀ ਵੀ ਘੱਟ ਲਵਾਊਗੀ ਦਾਲ ਆਪਣੀ, ਕਿਉਂਕਿ ਭਿੱਜੀ ਹੋਈ ਹੈ। ਲੋੜ ਹੋਊਗੀ ਤਾਂ ਆਪਾਂ ਬਾਅਦ ਚੋਂ ਗਾੜ੍ਹੀ ਕਰ ਲਾਂਗੇ। ਫਿਲਹਾਲ ਆਪਾਂ ਇਹਨੂੰ, ਲਓ ਜੀ।
ਲਓ ਜੀ, ਹੁਣ ਆਪਾਂ ਇੱਕ ਵਾਰੀ ਇਹਦੀ ਸੀਟੀਆਂ ਮਰਾਉਂਦੇ ਆ, then ਲੋੜ ਹੋਊਗੀ ਤਾਂ ਆਪਾਂ ਗਰਮ ਪਾਣੀ ਕਰਕੇ ਪਾ ਲਾਂਗੇ, ਪਤਲੀ ਕਰ ਲਾਂਗੇ। ਠੀਕ ਹੈ ਜੀ। ਲਓ ਜੀ, ਦਾਲ ਆਪਾਂ ਦਿੱਤੀ ਸੀ ਧਰ, ਆ ਆਪਾਂ ਆਟਾ ਗੁੰਨ ਲਈਏ। ਅੱਜ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਤੀ ਆਪਾਂ, ਸ਼ਾਮ ਨੂੰ ਜਿੰਨੀ ਕੁ ਬਣੀ ਆਪਾਂ ਬਣਾ ਲਾਂਗੇ। ਜੇ ਸੁਬਾਹ ਨਾ ਵੀਡੀਓ ਸਟਾਰਟ ਹੋਵੇ, ਸ਼ਾਮ ਨੂੰ ਪੂਰੀ ਘੱਟ ਹੁੰਦੀ ਹੈ। ਗਰਮੀ ਬੜੀ ਹੈ। ਅੱਜ ਵੀਡੀਓ ਪਤਾ ਨਹੀਂ ਸਾਫ਼ ਨਹੀਂ ਆ ਰਹੀ, ਮੈਨੂੰ ਲੱਗ ਰਹੀ ਹੈ। ਆਟਾ ਨਾ ਰੋਟੀ ਪਕਾਉਣ ਤੋਂ ਪਹਿਲਾਂ ਗੁੰਨ ਕੇ ਰੱਖ ਦੋ ਨਾ, ਪੋਲਾ ਪੋਲਾ ਰਹਿੰਦਾ। ਲਓ ਜੀ, ਸ਼ਾਮ ਦੇ ਕੰਮ ਆਏ। ਲਓ ਜੀ, ਸ਼ਾਮ ਦੇ ਆਪਣੇ ਕੰਮ ਧੰਦੇ ਜਿਹੜੇ ਫਿਰ ਪੂਰੇ। ਲਓ ਜੀ, ਦਾਲ ਨੂੰ ਤਿੰਨ ਚਾਰ ਸੀਟੀਆਂ ਹੋਣਗੀਆਂ।
ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਜਪਜੋਤ ਪਤਾ ਨਹੀਂ ਕੀ ਕਰਦੇ ਹੋ ਬੇਟਾ?
ਸਹੀ ਕਰਦਾ।
ਨਟ ਖੋਲੀ ਜਾਨਾ?
ਆ ਨਹੀਂ ਖੋਲਦਾ।
ਖੋਲਦਾ ਨਹੀਂਗਾ?
ਪੇਚਕਸ ਲਿਆ।
ਹੈ?
ਪੇਚਕਸ।
ਮੈਨੂੰ ਤਾਂ ਪੇਚਕਸ ਨਹੀਂ ਪਤਾ ਕਿੱਥੇ ਹੋਊਗਾ। ਕਿਹਦੇ ਨਾਲ ਖੋਲੀ ਜਾਂਦੇ ਹੋ?
ਚਾਬੀ ਨਾਲ।
ਇਹ ਕਾਹਦੀ ਚਾਬੀ ਆ?
ਮੋਟਰਸਾਈਕਲ ਦੀ।
ਮੈਂ ਤਾਂ ਪਹਿਲੀ ਵਾਰ ਵੇਖੀ। ਮੋਟਰਸਾਈਕਲ ਚਾਬੀ ਆ? ਹੈਂ? ਮੈਂ ਤਾਂ ਚਾਬੀ ਹੁਣ ਵੇਖੀ ਤੇਰੀ। ਆ ਰੱਖੜੀ ਕਿਹਦੀ ਲਾਹੀ ਪਈ ਆ? ਆ ਇੱਧਰ ਪਈ ਰੱਖੜੀ ਇੱਕ। ਆ ਕਿਹਦੀ ਰੱਖੜੀ ਆ? ਕਿ ਪੁਰਾਣੀ ਆ? ਅੱਛਾ, ਪੁਰਾਣੀ ਰੱਖੜੀ ਆ। Okay, okay. ਲੋ, ਇਹ ਪੁਰਾਣੀ ਆ ਮੈਨੂੰ ਲੱਗਦਾ। ਤੇ ਆਪਾਂ ਬਣਾਈ ਸੀ ਅੱਜ ਤੁਹਾਨੂੰ ਪਤਾ ਮਿਕਸ ਦਾਲ, ਤੇ ਮੈਂ ਤੁਹਾਨੂੰ ਦਿਖਾ ਜਾਂਦੀ ਆ।
ਪਾਣੀ ਨਹੀਂ ਪਿਆਇਆ।
ਤੇ ਬੜੀ ਟੇਸਟੀ ਬਣੀ ਹੋਊਗੀ, ਦੇਖੋ ਦਾਲ, ਨਾ ਗਾੜ੍ਹੀ ਨਾ ਬਾਹਲੀ ਪਤਲੀ। ਲਓ ਜੀ, ਇਹਨੂੰ ਦੇਈਏ ਢੱਕ। ਲਓ ਜੀ, ਸਭ ਦਾਲ ਤੁਹਾਨੂੰ ਅੱਜ ਮੈਂ ਵਿਖਾਤੀ ਆ। ਹੈਂ? ਤੇ ਲਓ ਜੀ, ਆਪਾਂ ਨਾ ਤੁਹਾਨੂੰ ਸੱਚ ਇੱਕ ਚੀਜ਼ ਦਿਖਾਉਂਦੇ ਆ। ਕੀ ਕਰੀਏ ਨਾ, ਵੇਖ ਲੈ ਮੈਂ ਤੇਰੇ ਵੱਲ, ਮੈਨੂੰ ਪਤਾ ਲੱਗ ਗਿਆ। ਇੱਕ ਚੀਜ਼ ਦਿਖਾਉਣੀ ਤੁਹਾਨੂੰ ਆ। ਹਾਂ, ਆਪਾਂ ਬੂਟੇ ਲਾਏ ਸੀ ਨਾ ਆ, ਵੈਸੇ ਤਾਂ ਇਹ ਉਲਟੀ ਸਾਈਡ ਮਤਲਬ ਡਬਲ ਸੀ। ਮੈਂ ਤੁਹਾਨੂੰ ਦਿਖਾਉਣੀ ਕਿੱਦਾਂ ਸੀ, ਸਾਰਾ ਕੁਝ ਦੱਸਦੀ ਤੁਹਾਨੂੰ ਮੈਂ, ਫਿਰ ਦੱਸਦੀ। ਪਹਿਲਾਂ ਆ ਜਾਓ ਉੱਧਰ ਚੱਲ, ਸਿੱਧੀ ਸਹੀ ਗੱਲ ਦੱਸਦੀ ਤੁਹਾਨੂੰ। ਇੱਥੇ ਨਹੀਂ ਬੇਟਾ, ਉੱਥੇ ਚੱਲਦੇ ਆ। ਮੈਂ ਤੁਹਾਨੂੰ ਦੱਸਦੀ, ਇਹ ਇਹਨਾਂ ਨੇ ਸ਼ਾਮ ਦਾ ਜਿਹੜਾ ਇਸ਼ਨਾਨ ਪਾਣੀ ਉਹ ਵੀ ਕਰ ਲਿਆ ਆ। ਲਓ ਜੀ, ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ। ਜਿਵੇਂ ਆਹ ਦਰਖਤ ਲੱਗਾ ਨਾ, ਇਹਦੇ ਡਬਲ ਆ ਇਦਾਂ ਲੱਗੀ ਹੋਈ ਹੈ, ਜਾਲੀ ਲੱਗੀ ਹੋਈ ਆ। ਆ ਦੇਖੋ ਨੀਚੇ ਤੋਂ ਲੈ ਕੇ ਇਹ ਇੱਕ ਆ ਮਤਲਬ, ਓਹੋ ਬੇਟਾ, ਨੀਚੇ ਵੇਖ ਲਾ। ਆ ਦੇਖੋ ਇੱਕ ਆ, ਹਨਾ। ਤੇ ਆਪਾਂ ਕੀ ਕਰਿਆ, ਆਪਣੇ ਘਰੇ ਨਾ ਇਹਦੇ ਨਾਲ ਦੀਆਂ ਜਾਲੀਆਂ ਪਈਆਂ ਸੀ, ਉਹਨਾਂ ਦੀ ਇੱਕ ਤੋਂ ਦੋ ਦੋ ਤਿਆਰ ਕਰ ਲਈਆਂ। ਫਿਰ ਉਹਨਾਂ ਦੇ ਨੀਚੇ ਇਦਾਂ ਆ ਡੈਡੀ ਆ ਲਵਾ ਲਿਆਂਦਾ ਆ, ਕੱਲ੍ਹ ਮਤਲਬ ਵੈਲਡਿੰਗ ਕਰਵਾ ਲਿਆਂਦੇ। ਊਂ ਤਾਂ ਵੈਸੇ ਇਹਨਾਂ ਨੂੰ ਗੱਡਣਾ ਤਾਂ ਓਪੋਜ਼ਿਟ ਸਾਈਡ ਆ, ਠੀਕ ਹੈ ਜੀ, ਟਾਈਮ ਨਹੀਂ ਲੱਗਾਗਾ ਤਾਂ ਕਰਕੇ ਨਹੀਂ ਗੱਡੇ ਗਏ, ਪੁੱਠਾ ਰੱਖਤਾ ਇੱਕ ਵਾਰੀ ਆਪਾਂ। ਵੈਸੇ ਇਹਨਾਂ ਨੂੰ ਗੱਡਣਾ ਧਰਤੀ ਦੇ ਵਿੱਚ, ਆਹ ਨੀਚੇ ਚਲੇ ਜਾਣਗੇ ਤੇ ਇਹ ਉੱਪਰ ਹੋ ਜਾਊਗਾ। ਇਸੇ ਤਰ੍ਹਾਂ ਆ ਵੇਖੋ, ਇਸੇ ਤਰ੍ਹਾਂ ਆਹ ਦਰਖਤ, ਇਹਦੇ ਵੀ ਆਹ ਲਵਾਏ ਆ, ਸਪੈਸ਼ਲ ਲਵਾਏ ਆ। ਲਵਾਏ ਆ ਨਾ ਮੰਮੀ, ਕਿ ਲੱਗੇ ਲਗਾਏ ਸੀ ਇਹਦੇ? ਅੱਛਾ, ਦੋਵਾਂ ਦੇ ਲਵਾਏ। ਮੈਂ ਵੀ ਸੋਚੀ ਨਹੀਂ, ਆਹ ਤਾਂ ਲੱਗੇ ਲਗਾਏ ਲੱਗਦੇ। ਅੱਛਾ, ਇਹ ਜਿਵੇਂ ਇਦਾਂ ਸੀ ਨਾ, ਆਹ ਬਣੇ ਬਣਾਏ ਸੀ, ਇਹਦੇ ਵਿੱਚੋਂ ਕੱਲੀ ਜਾਲੀ ਕੱਢ ਲਈ ਤੇ ਦੋਵਾਂ ਦੇ ਲਵਾਏ ਆ, ਜਿਵੇਂ ਇਹਦੇ ਲੱਗੇ ਹੋਏ ਆ। ਇਹ ਵੀ ਇਦਾਂ ਹੀ ਹੋਊਗਾ, ਮਤਲਬ ਨੀਚੇ ਨੂੰ ਕਰਾਂਗੇ ਆਪਾਂ। ਠੀਕ ਹੈ ਜੀ, ਆ ਜਾਓ। ਕਹੀ ਦਿਖਾ ਸੱਚ, ਇੱਕ ਫਰੈਂਡ ਤੇ ਕਹਿੰਦੀ ਸੀ ਨਾ, ਕਹਿੰਦੀ ਜਪਜੋਤ ਤੇ ਤੇਰੀ ਕਹੀ ਦੇ ਦੇ ਮੈਨੂੰ। ਦੇ ਦੇਂਗਾ ਕਹੀ ਆਪਦੀ ਤੂੰ? ਵਧੀਆ ਲੱਗਦੀ ਤੈਨੂੰ? ਇਹਦੀ ਫੇਵਰੇਟ ਕਹੀ ਆ, ਹਨਾ ਬੇਟਾ? ਦਿੰਦਾ ਨਹੀਂ ਤੂੰ ਕਿਸੇ ਨੂੰ?
ਨਹੀਂ ਦਿੰਦਾ ਭਾਈ ਜਪਜੋਤ ਤਾਂ। ਆਹ ਦੇਖੋ, ਆਹ ਡੈਡੀ ਨੇ ਅੱਜ ਇੱਕ ਗੱਡਿਆ ਸੀ। ਇਸ ਤਰ੍ਹਾਂ ਗੱਡੇ ਜਾਣੇ ਉਹ ਧਰਤੀ ਦੇ ਵਿੱਚ। ਕਿੰਨੇ ਸੋਹਣੇ ਲੱਗਦੇ ਇਹਦੇ ਨਾਲ। ਇਹ ਨਾ ਬੂਟੇ ਖਰਾਬ ਜਿਹੇ ਨਹੀਂ ਹੁੰਦੇ ਹਨਾ। ਲੱਤ ਕੱਲ੍ਹ ਉਹ ਬੂਟੇ ਤੇ ਨਾ ਗਾਂ ਵੱਛੇ, ਵੱਛਾ ਕੀ ਹੁੰਦੀਆਂ, ਵੱਛੀ ਆਪਣੀ ਕੱਟੀ ਨੇ ਲੱਤ ਮਾਰੀ। ਇਹ ਦੇਖੋ ਕਿੰਨਾ ਵਧੀਆ ਲੱਗਦਾ ਇਹ। ਆਹ ਤਾਂ ਗੱਡਣਾ ਵੀ ਔਖਾ ਆ, ਤਾਂ ਪੱਕੀ ਜਗ੍ਹਾ ਆ ਗਈ ਨਾ, ਕੱਢਣਾ ਵੀ ਔਖਾ। ਸ਼ਾਇਦ ਇਹਨੂੰ ਇੱਦਾਂ ਹੀ ਰੱਖਣੇ ਪੈਣਗੇ ਮੈਨੂੰ ਲੱਗਦਾ, ਬਾਕੀ ਪਤਾ ਨਹੀਂ ਇਹ ਦੱਸਣਗੇ। ਆਹ ਆਪਣੇ ਹੈਗਾ ਕਿੰਨੂਆਂ ਦਾ ਬੂਟਾ ਤੇ ਉਹ ਵੀ ਕਿੰਨੂਆਂ ਦਾ ਹੀ ਆ, ਆਹ ਵੀ ਕਿੰਨੂਆਂ ਦਾ ਹੈ। ਔਰੇਂਜ, ਔਰੇਂਜ ਹੁੰਦਾ ਬਈ, ਕਿੰਨੂ ਨਹੀਂ ਹੁੰਦਾ, ਔਰੇਂਜ ਹੁੰਦਾ ਬੇਟਾ। ਅੱਛਾ ਲੋ, ਕਿੰਨੂ ਨਹੀਂ ਹੁੰਦਾ, ਔਰੇਂਜ ਹੁੰਦਾ ਮੁੰਡਾ ਕਹਿੰਦਾ। ਅਮਰੂਦ, ਗਾਵਾ। ਆਹ ਤੁਹਾਨੂੰ ਮੈਂ ਵਿਖਾਈ ਨਹੀਂ, ਆਹ ਵਲੌਗ ਬਣਾਇਆ ਸੀ ਮੈਂ। ਆਹ ਸਾਰਾ ਮੇਰਾ ਵਲੌਗ ਬਣਿਆ ਹੋਇਆ, ਕਦੋਂ ਇਹ ਲਾਈ ਸੀ, ਕਿੱਦਾਂ, ਐਡਿਟ ਨਹੀਂ ਕੀਤਾ ਤੇ ਆਪਾਂ ਇਹ ਵਲੌਗ ਨੂੰ ਐਡਿਟ ਕਰਾਂਗੇ, ਠੀਕ ਹੈ ਜੀ। ਵਲੌਗ ਨਾ ਐਡਿਟ ਹੀ ਨਹੀਂ ਕਰਿਆ ਗਾ ਮੇਥੋਂ ਉਹ ਵਾਲਾ, ਜਦੋਂ ਆਹ ਲਾਈ ਸੀ, ਕਦੋਂ ਲਾਈ ਸੀ, ਉਹ ਸਾਰਾ ਵਲੌਗ ਦੇਖੂੰਗੀ ਕਿਸੇ ਦਿਨ, ਐਡਿਟ ਕਰ ਦੂੰਗੀ ਮੈਂ। ਤੇ ਇੱਕ ਇੱਧਰ ਹੈਗਾ। ਚਲੋ ਜੀ, ਆਹ ਦੇਖੋ, ਕਟਿੰਗ ਵਾਲਾ ਨਾ ਪਤਾ ਨਹੀਂ ਕਿੱਥੇ ਰੱਖ ਬੈਠੇ ਸੀ, ਕਟਿੰਗ ਵਾਲਾ ਹੈਗਾ। ਹਾਂਜੀ, ਕੀ ਦੇਵਾਂ? ਮੇਰੇ ਕੋਲ ਤਾਂ ਕੁਛ ਨਹੀਂ, ਮੈਂ ਤਾਂ ਦਰਖਤ ਵਿਖਾਉਣ ਆਈ ਹਾਂ। ਇਹ ਕਿੰਨੇ ਸੋਹਣੇ। ਲੈ ਜਪਜੋਤ ਝੂਟਾ ਵੀ ਲੈ ਲਿਆ ਪਾਪਾ ਆ ਕੇ। ਨਹੀਂ, ਝੂਟਾ ਵੀ ਲੈ ਲਿਆ ਪਾਪਾ ਤੋਂ। ਮੈਂ ਮਾੜਾ ਜਿਹਾ ਅੰਦਰ ਗਈ ਹਾਂ, ਤੁਸੀਂ ਆ ਗਏ। ਗੁਰਦੁਆਰਾ। ਆਏ ਅੱਖਾਂ ਦੇ ਵਿੱਚ ਨਾ ਖਾਰਸ਼ ਕਈ ਵਾਰ ਤੁਹਾਡੇ ਵੀ ਹੁੰਦੀ, ਮੇਰੇ ਪਤਾ ਨਹੀਂ ਕੀ ਹੁੰਦਾ। ਕਈ ਵਾਰ ਨਾ ਦੁਪਹਿਰੇ ਵੀ, ਸੁਬਹ ਸੁਬਹ ਦੀ ਗੱਲ ਆ, ਖਾਰਸ਼ ਬੜੀ ਹੋਵੇ ਅੱਖਾਂ ਦੀ। ਤੇ ਮਲ ਮਲ ਕੇ ਮੈਂ ਤਾਂ ਨਾ ਅੱਖਾਂ ਦਾ ਨਾਸ ਮਾਰ ਦਿੰਦੀ ਤੇ ਮਲਣੀਆਂ ਚਾਹੀਦੀਆਂ ਨਹੀਂ, ਡਾਕਟਰ ਕਹਿੰਦੇ ਅੱਖਾਂ। ਪਤਾ ਨਹੀਂ ਕੀ ਕੱਦੂ ਚੱਕ ਮੈਨੂੰ ਆਂਹਦਾ, ਮੰਮਾ ਕੱਦੂ ਚੱਕ। ਲੈ ਵੇਖੋ, ਮੈਨੂੰ ਮੇਰੀ ਚੀਜ਼ ਫੜਾ ਕੇ ਕਹਿੰਦਾ ਕੱਦੂ ਚੱਕ। ਕੱਦੂ ਆ ਗਏ ਭਾਈ, ਕੱਦੂ। इसमें छोटा कद्दू, इसमें ਵੱਡਾ ਕੱਦੂ ਹੈ। ਤਲੀਆਂ ਚੀਜ਼ਾਂ ਖਾਣ ਨੂੰ ਜੀ ਨਹੀਂ ਕਰਦਾ ਨਾ। ਲਓ ਜੀ, ਕੱਦੂ ਇਹਨਾਂ ਦੇ ਤਾਂ ਫੇਵਰੇਟ ਆ, ਜਪਜੋਤ ਦੇ ਪਾਪਾ ਦੇ ਫੇਵਰੇਟ। ਸੱਚੀ ਬੋਲਦੇ ਨੇ, ਜੇ ਤੁਹਾਨੂੰ ਕੋਈ ਕੁਐਸਚਨ ਪੁੱਛੇ ਤੇ ਤੁਸੀਂ ਨਾ ਫੇਵਰੇਟ ਤੁਹਾਡਾ ਹੈ? ਨਹੀਂ, ਮੰਨ ਕੇ ਚਲੋ ਕਈ ਵਾਰ ਕੋਈ ਮੈਨੂੰ ਸਵਾਲ ਹੀ ਪੁੱਛ ਲੇ ਤੇ ਮੈਂ, ਹਾਂ।
ਬਹੁਤ ਹੈਗੀਆਂ ਫੇਵਰੇਟ, ਜਿਵੇਂ ਗੁਆਰੇ ਦੀ ਫਲੀ ਹੈਗੀ, ਹੋਰ ਵੀ।
ਅੱਛਾ, ਹੋਰ ਕਿਹੜੀ? ਹੋਰ ਆ ਬਰਾੜ ਸਾਹਿਬ ਦੇ ਫੇਵਰੇਟ ਸਮਾਨ ਆ ਗਿਆ ਅੱਜ, ਨਵੀਆਂ ਨਵੀਆਂ ਆਈਟਮਾਂ ਜਿਹੀਆਂ ਆਉਂਦੀਆਂ ਨੇ। ਅੱਛਾ, ਅੱਜ ਲੈ ਕੇ ਗਿਆ ਸੀ ਸਕੂਲੇ, ਆ ਦੋ ਚੀਜ਼ਾਂ ਖਾ ਲਈਆਂ ਸੀ ਨਾ, ਕੱਲ੍ਹ ਵਾਸਤੇ ਸਕੂਲ ਚ ਪਾ ਲਈ। ਲਓ ਜੀ, ਨਵਾਂ ਹੀ ਸਮਾਨ ਆ ਇਹਦੀ ਲੈ ਜਾਣੀ ਬਈ। ਆ ਜਪਜੋਤ ਦੀ ਲਾਉਨੇ ਆ ਆਪਾਂ ਸੋਪ, ਇਹਦੇ ਆ ਲਾਉਨੇ ਆ। ਇਹ ਬੇਬੀ ਸੋਪ ਹੈ। ਇਹ ਨਾ ਡਾਕਟਰ ਨੇ ਰੈਕਮੈਂਡ ਕੀਤੀ ਸੀ ਜਪਜੋਤ ਨੂੰ, ਜੇ ਸਕਿਨ ਪ੍ਰੋਬਲਮ ਹੋਈ ਸੀ ਨਾ, ਉਦੋਂ ਆਪਾਂ ਨੂੰ ਰੈਕਮੈਂਡ ਕੀਤੀ ਸੀ। ਆਪਾਂ ਬਹੁਤ ਦੂਰੋਂ ਦਵਾਈ ਲਿਆਉਂਦੇ ਰਹੇ ਇਹਦੀ।
90 ਰੁਪਈਆਂ ਦੀ ਆ। ਇਹਨੂੰ ਹੁਣ ਮੈਂ ਬਾਥਰੂਮ 'ਚ ਰੱਖ ਕੇ ਆਵਾਂ ਕਿਉਂਕਿ ਇਹਦੀ ਮੁੱਕੀ ਪਈ ਆ। ਹਾਂ, ਤੁਹਾਨੂੰ ਦਿਖਾਉਣੇ ਜਪਜੋਤ ਦਾ ਸਮਾਨ। ਦੇਖੋ, ਜਪਜੋਤ ਦਾ ਸਮਾਨ ਨਹੀਂ, ਜਪਜੋਤ ਦੇ ਪਾਪਾ ਦਾ ਸਮਾਨ ਹੈ। ਆਹ ਇਹਦੇ ਪਾਪਾ ਦਾ ਸਮਾਨ ਹੈ ਜਿਹੜਾ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ। ਛੋਟਾ ਛੋਟਾ ਬਚਪਨ ਦਾ ਬਹੁਤ ਸਮਾਨ ਹੈ ਜਿਹਦੇ ਹੁਣ ਜਿਵੇਂ ਮੈਂ ਇਹਦੇ ਪਾਪਾ ਦਾ ਸੰਭਾਲ ਕੇ ਰੱਖਦੀ ਹਾਂ, ਇਹਦੇ ਪਾਪਾ ਦਾ ਮੰਮਾ ਇਹਦਾ ਸੰਭਾਲ ਕੇ ਰੱਖਦੇ ਨਾ, ਜਪਜੋਤ ਸਿੰਘ ਬਰਾੜ ਦੇ, ਇਸੇ ਤਰ੍ਹਾਂ ਇਹਦੇ ਪਾਪਾ ਦਾ ਸਮਾਨ ਆ। ਇਹਦੇ ਪਾਪਾ ਦਾ ਘੜਾ ਇਹ ਲਿਆਂਦਾ ਸੀ ਚੰਦ ਪੁਰਾਣਿਓ, ਚੰਦ ਪੁਰਾਣਿਓ ਲਿਆਂਦਾ ਸਮਾਨ ਆ ਸਾਰਾ ਜਿਹੜਾ ਮੈਂ ਹੁਣ ਵਿਖਾਊਂਗੀ ਤੁਹਾਨੂੰ। ਇਹ ਵੀ ਦਿਖਾਓ। ਆਹ ਵੇਖੋ, ਇਹਦੇ ਪਾਪਾ ਦੀ ਗੋਲਕ ਆ। ਚਾਬੀ ਬੇਟਾ ਪਤਾ ਨਹੀਂ ਕਿੱਥੇ ਰੱਖੀ ਹੈ, ਪਹਿਲਾਂ ਆਪਣੇ ਕੋਲ ਹੀ ਹੁੰਦਾ ਸੀ ਇਹ, ਅੰਦਰ ਸਾਡੇ ਕੋਲ ਹੁੰਦਾ ਸੀ, ਫਿਰ ਸਾਂਭ ਤੇ ਸੀ, ਮੈਂ ਕਿਹਾ ਮੰਮੀ ਰੱਖ ਦੇ। ਦੇਖੋ ਮਨੀ ਬੈਂਕ, ਇਹ ਵੇਖੋ ਇਹਦੇ ਪਾਪਾ ਦੇ ਆ, ਵੇਖੋ ਇਹਦੇ ਪਾਪਾ ਦੇ ਵੀ। ਵੇਖ ਲਓ, 30 ਸਾਲ ਪੁਰਾਣੀਆਂ ਚੀਜ਼ਾਂ ਵੀ ਪਈਆਂ, ਉਵੇਂ ਦੀ ਉਵੇਂ ਪਈਆਂ, ਵੇਖ ਲਓ, 30 ਸਾਲ ਹੋ ਗਏ।
ਆ ਕਿੱਥੇ ਖੁੱਲਦਾ?
ਖੁੱਲਦਾ ਨਹੀਂ ਬੇਟਾ, ਚਾਬੀ ਲੱਗਦੀ ਇਹਨੂੰ, ਚਾਬੀ ਲੱਗਦੀ ਹੈ। ਦੇਖੋ ਇੱਕ ਆ ਵੀ, ਇਹ ਵੀ ਬੈਂਕ, ਇਹ ਵੀ ਇਹਦੇ ਪਾਪਾ ਦੀ ਬੈਂਕ ਆ, ਪੈਸੇ ਪਾਉਣ ਵਾਲਾ ਗੱਲਾ, ਇਹ ਵੀ ਇਹਦੇ ਪਾਪਾ ਦਾ। ਇਹ ਸਾਰੇ ਜਪਜੋਤ ਨੂੰ ਗਿਫਟ ਮਿਲ ਗਏ ਗਾ। ਠੀਕ ਹੈ ਜੀ। ਇੱਕ ਆਹ ਦੇਖੋ ਇਹਦੇ ਪਾਪਾ ਦੀ ਜਵੈਂਟਰੀ, ਇਹ ਸਾਰਾ ਚੰਦ ਪੁਰਾਣਿਓਂ ਆਇਆ ਹੋਇਆ ਸਮਾਨ। ਇਹਦੇ ਪਾਪਾ ਦੀ ਹੈ ਜਵੈਂਟਰੀ। ਦੇਖੋ ਇਹਦੇ ਪਾਪਾ ਦਾ ਸਮਾਨ ਕਿੰਨਾ ਸੋਹਣਾ ਸੋਹਣਾ ਪਿਆ ਹੋਇਆ, ਸਾਰਾ ਜਪਜੋਤ ਨੂੰ ਮਿਲ ਗਿਆ ਬਾਅਦ ਚ। ਹਜੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀ ਇਹਦੇ ਪਾਪਾ ਦੇ ਮਤਲਬ ਚੀਜ਼ਾਂ ਨੇ ਨਾ ਸੰਭਾਲ ਸੰਭਾਲ ਰੱਖੀਆਂ ਹੋਈਆਂ ਮੰਮੀ ਨੇ, ਤੇ ਦਿਖਾਇਆ ਕਰਾਂਗੀ ਤੁਹਾਨੂੰ ਮੈਂ। ਇਹਨੂੰ ਕਮੈਂਟ ਕਰਕੇ ਦੱਸੋ ਜੇ ਹਰੇਕ ਏਰੀਏ ਦੇ ਵਿੱਚ ਇਹਨੂੰ ਕੀ ਕਹਿੰਦੇ, ਜਿਹੜਾ ਬੱਚਾ ਮਤਲਬ ਚੱਲਣ ਵੇਲੇ ਯੂਜ਼ ਕਰਦਾ ਨਾ, ਇਸ ਤਰ੍ਹਾਂ ਦਾ ਬਣਿਆ ਹੁੰਦਾ, ਇਹਨੂੰ ਕੀ ਕਹਿੰਦੇ ਨੇ, ਕਮੈਂਟ ਕਰਕੇ ਦੱਸਿਓ ਜੀ, ਠੀਕ ਹੈ ਜੀ। ਚਲੋ ਜੀ, ਅੱਜ ਤੁਹਾਨੂੰ ਮੈਂ ਵਿਖਾਈਆਂ ਇਹਦੇ ਪਾਪਾ ਦੀ, ਜਪਜੋਤ ਦੇ ਪਾਪਾ ਦਾ ਸਮਾਨ ਵੀ ਵੇਖ ਲਓ, ਐ ਨਵਾਂ ਪਿਆ ਹੈਗਾ। ਉੱਦਾਂ ਹੀ ਮੈਂ ਜਪਜੋਤ ਦਾ ਨਵਾਂ ਨਵਾਂ ਸਮਾਨ ਪਿਆ ਰਹਿੰਦਾ ਹੈਗਾ, ਸਾਂਭ ਕੇ ਰੱਖ ਲੈਂਦੇ ਆਪਾਂ ਕੋਈ ਵੀ। ਆਹ ਮੇਰਾ ਫੇਵਰੇਟ ਪਲੇਸ ਹੈ, ਇੱਥੇ ਮੈਂ ਖੜ੍ਹ ਕੇ ਵੀਡੀਓ ਜੋ ਸ਼ੂਟ ਕਰਦੀ ਆ, ਇਹ ਮੇਰਾ ਫੇਵਰੇਟ ਪਲੇਸ ਹੈ। ਤੇ ਲਓ ਜੀ, ਹੁਣ ਇਹ ਬਸ ਇਹ ਤਾਂ ਆਉਂਦੇ ਸਾਰ ਆਪਦਾ ਨਾ ਪਸ਼ੂਆਂ ਦਾ ਕੰਮ ਕਰਨ ਬਹਿ ਜਾਂਦੇ ਆ, ਕਿਉਂਕਿ ਪਸ਼ੂਆਂ ਦਾ ਕੰਮ ਕਰਕੇ ਨਹਾ ਧੋ ਕੇ ਤੇ ਉਸ ਤੋਂ ਬਾਅਦ ਅਸੀਂ ਜਪਜੋਤ ਨੂੰ ਪੜ੍ਹਾਉਣਾ ਹੁੰਦਾ ਸਾਡੇ ਸਮੇਂ ਤੋਂ ਬਾਅਦ ਹੁਣ ਆਪਾਂ ਵੀ ਆਪਦੇ ਕੰਮ ਧੰਦੇ ਕਰਦੇ ਆ। ਤੇ ਹੁਣ ਮੈਂ ਕਿਹਾ ਵਲੌਗ ਨਾ ਫਿਰ ਬਾਹਲਾ ਲੰਮਾ ਹੋ ਜਾਂਦਾ, ਮੈਂ ਜੇ ਹੁਣ ਰੋਟੀ ਵਗੈਰਾ ਦੀ ਕਲਿੱਪ ਲੈਣੇ ਫਿਰ ਜ਼ਿਆਦਾ ਲੰਮਾ ਹੋ ਜਾਂਦਾ, ਫਿਰ ਕੱਟ ਵੱਢ ਕੇ ਪਾਈ ਤਾਂ ਜਾਂਦੀ ਨਹੀਂ ਤੇ ਐਵੇਂ ਫੋਨ ਦੀ ਬੈਟਰੀ ਲੋ ਉਹ ਕਰ ਦਿੰਦੇ ਹਨਾ ਆਪਾਂ। ਤੇ ਅੱਜ ਮੈਂ ਤੇ ਗਰਮੀ ਬੜੀ ਜ਼ਿਆਦਾ ਹੈ, ਵਾਲਾਂ ਦਾ ਨਾ ਹੁਣ ਬਸ ਮੈਂ ਤੁਹਾਨੂੰ ਵਾਲਾਂ ਦਾ ਦੱਸੂੰਗੀ ਮੈਂ ਹੁਣ ਕੀ ਕਰ ਰਹੀ ਹਾਂ। ਤੇ ਬਸ ਵਾਲਾਂ ਦਾ ਹੁਣ ਮੈਂ ਆਪਦੇ ਜਣੇ ਘਰੇਲੂ ਉਪਾਅ ਹੀ ਕਰ ਰਹੀ ਹਾਂ ਜਿਹੜੇ ਪੁਰਾਣੇ ਸਮਿਆਂ 'ਚ ਆਪਣੇ ਚੱਲਦੇ ਹੁੰਦੇ ਸੀ। ਤੇਲ ਵਗੈਰਾ ਲਾ ਰਹੇ ਆਪਾਂ, ਤੇਲ ਵਗੈਰਾ ਵਾਸ਼ ਲਗਾ ਕੇ ਤੇ ਆਪਾਂ ਨੈਕਸਟ ਡੇ ਜਾਂ ਇੱਕ ਦਿਨ 1 ਘੰਟਾ ਪਹਿਲਾਂ ਤੇਲ ਲਗਾ ਕੇ ਮਸਾਜ ਕਰਕੇ ਤੇ ਵਾਸ਼ ਕਰ ਲਓ ਹਨਾ। ਤੇ ਇੱਦਾਂ ਹੀ ਕਰ ਰਹੀ ਹਾਂ ਹੁਣ ਫਿਲਹਾਲ ਮੈਂ। ਕੱਲ੍ਹ ਨੂੰ ਸੈਚਰਡੇ, ਕੱਲ੍ਹ ਨੂੰ ਸ਼ਾਮ ਨੂੰ ਤੇਲ ਲਗਾ ਲੂੰਗੀ ਤੇ ਪਰਸੋਂ ਆਪਾਂ ਵਾਸ਼ ਕਰ ਲਾਂਗੇ। ਤੇ ਚਲੋ ਜੀ, ਫਿਰ ਹੁਣ ਆਪਾਂ ਗੱਲਾਂ ਬਾਤਾਂ ਬਹੁਤ ਹੋ ਗਈਆਂ ਤੇ ਅੱਜ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨਾਲੇ ਹਨਾ। ਤੇ ਕਮੈਂਟ ਕਰਕੇ ਦੱਸੋ ਜੇ ਕਿੱਦਾਂ ਲੱਗੀਆਂ। ਤੇ ਉਹ ਸਾਰੇ ਚੰਦ ਪੁਰਾਣਾ ਗੁਰਦੁਆਰਾ ਸਾਹਿਬ ਆ, ਉੱਥੋਂ ਲੈ ਕੇ ਆਂਦੀਆਂ ਸੀਗੀਆਂ ਸਾਰੀਆਂ, ਜਿਹੜੀਆਂ ਇਹਨਾਂ ਦੀ ਮੰਮੀ ਦੱਸ ਦਿੰਦੇ, ਕਿਉਂਕਿ ਮੈਨੂੰ ਤਾਂ ਕੀ ਪਤਾ, ਮੈਨੂੰ ਤਾਂ ਕੱਢ ਕੇ ਵਿਖਾਈਆਂ ਸੀ ਜਦੋਂ, ਉਦੋਂ ਦੀ ਗੱਲ ਆ। ਤੇ ਅੱਜ ਮੈਂ ਨਾ ਪਰਪਲ ਕਲਰ ਦਾ ਸ਼ੇਡ ਮੇਰੇ ਸਿਰਹਾਣੇ ਪਿਆ ਸੀ, ਮੈਂ ਉਹਨੂੰ ਚੱਕ ਕੇ ਲਾ ਲਿਆ। ਚਲੋ ਜੀ, ਮਿਲਦੇ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ ਤੇ ਬਾਏ ਬਾਏ।